ਸੋ ਹਾਂਜੀ ਦੋਸਤੋ, ਸਿੱਖਿਆ ਵਿਭਾਗ ਵੱਲੋਂ ਹੁਣੇ-ਹੁਣੇ ਇੱਕ ਨਵੀਂ ਅਪਡੇਟ ਆਈ ਹੈ। ਸੋ ਖੁਸ਼ਖਬਰੀ ਹੈ ਸਾਰੇ ਹੀ ਸਰਕਾਰੀ ਕਰਮਚਾਰੀਆਂ ਲਈ, ਅਧਿਕਾਰੀਆਂ ਲਈ ਕਿ ਵਿਭਾਗ ਨੇ ਜਿਹੜਾ ਹੈਗਾ ਟਰਾਂਸਫਰ ਜਿਹੜੀ ਓਪਨ ਕਰ ਦਿੱਤੀ ਹੈ, ਭਾਵ ਬਦਲੀਆਂ ਲਈ ਜਿਹੜਾ ਪੋਰਟਲ ਹੈ ਉਹ ਓਪਨ ਕਰ ਦਿੱਤਾ ਹੈ। ਸੋ ਕਦੋਂ ਬਦਲੀਆਂ ਜਿਹੜੀਆਂ ਹੋਣਗੀਆਂ, ਕਿੰਨਾ ਕਿੰਨਾ ਕਰਮਚਾਰੀਆਂ ਦੀਆਂ ਬਦਲੀਆਂ ਹੋਣਗੀਆਂ, ਕੀ ਹੈ ਸਾਰਾ ਪ੍ਰੋਸੈਸ, ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ ਬਦਲੀਆਂ ਤੇ ਤੈਨਾਤੀਆਂ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ, ਠੀਕ ਹੈ ਜੀ। ਸੋ ਬਦਲੀਆਂ ਪਹਿਲਾਂ ਵੀ ਹੁੰਦੀਆਂ ਸੀ ਦੋਸਤੋ, ਪਰ ਕੁਝ ਨਾ ਕੁਝ ਹੁਣ ਨਵਾਂ ਦੇਖਣ ਨੂੰ ਮਿਲੂਗਾ। ਸੋ ਕਦੋਂ ਤੱਕ ਬਦਲੀਆਂ ਹੋਣਗੀਆਂ, ਕੀ ਹੈ ਸਾਰਾ ਪ੍ਰੋਸੈਸ? ਪੰਜਾਬ ਸਰਕਾਰ ਦੇ ਪਰਸੋਨਲ ਵਿਭਾਗ ਪਰਸੋਨਲ ਪਾਲਿਸੀ ਦੋ ਸ਼ਾਖਾ ਨੇ ਸਰਕਾਰੀ ਅਧਿਕਾਰੀਆਂ ਅਤੇ ਕਰਮਚਾਰੀਆਂ ਦੀਆਂ ਬਦਲੀਆਂ ਤੇ ਤੈਨਾਤੀਆਂ ਕਰਨ ਸੰਬੰਧੀ ਜ਼ਰੂਰੀ ਅਤੇ ਸਮੇਂ ਸਿਰ ਹਦਾਇਤਾਂ ਜਾਰੀ ਕੀਤੀਆਂ ਹਨ। ਇਹ ਹੁਕਮ ਮਿਤੀ ਸੱਤ ਇੱਕ ਦੋ ਹਜ਼ਾਰ ਚੌਦਾਂ ਜਿਹੜਾ ਹੈਗਾ ਨੰਬਰ ਦੇ ਅਕੋਰਡਿੰਗ ਤਿੰਨ ਸੌ ਬਿਆਸੀ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਹਨ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਹੀ ਜਿਹੜਾ ਪੰਜ ਜੂਨ ਹੈ, ਸੋ ਅੱਜ ਹੀ ਜਿਹੜੇ ਇਹ ਆਰਡਰ ਜਾਰੀ ਕੀਤੇ ਗਏ, ਇੱਕ ਪੱਤਰ ਜਿਹੜਾ ਉਹ ਜਾਰੀ ਕੀਤਾ ਗਿਆ ਸਿੱਖਿਆ ਵਿਭਾਗ ਵੱਲੋਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪਰਸੋਨਲ ਵਿਭਾਗ ਵੱਲੋਂ ਪਹਿਲਾਂ ਜਾਰੀ ਕੀਤੇ ਪੱਤਰ ਦੇ ਅਕੋਰਡਿੰਗ, ਠੀਕ ਹੈ ਜੀ, ਜੋ ਕਿ ਮਿਤੀ ਚੌਵੀ ਚਾਰ ਦੋ ਹਜ਼ਾਰ ਪੱਚੀ ਦੀ ਲਗਾਤਾਰਤਾ ਵਿੱਚ ਫੈਸਲਾ ਲਿਆ ਗਿਆ ਹੈ। ਇਸ ਫੈਸਲੇ ਅਨੁਸਾਰ ਪੰਜਾਬ ਰਾਜ ਦੇ ਸਮੂਹ ਵਿਭਾਗਾਂ, ਸੰਸਥਾਵਾਂ ਵਿੱਚ ਸਰਕਾਰੀ ਅਧਿਕਾਰੀਆਂ, ਕਰਮਚਾਰੀਆਂ ਦੀਆਂ ਆਮ ਬਦਲੀਆਂ ਅਤੇ ਤੈਨਾਤੀਆਂ ਕਰਨ ਦਾ ਸਮਾਂ ਤੇਈ ਛੇ ਦੋ ਹਜ਼ਾਰ ਪੱਚੀ ਤੋਂ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਤੱਕ ਨਿਰਧਾਰਤ ਕੀਤਾ ਗਿਆ। ਸੋ ਦੋਸਤੋ, ਹੁਣ ਸਾਰਿਆਂ ਲਈ ਹੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਇਸ ਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਛਿਆਹਠ ਪੈਂਤੀ ਜਿਹੜੀ E T T master sorry E T T ਦੀ ਭਰਤੀ ਆਈ ਸੀ ਕਿ ਉਹਨਾਂ ਦਾ ਛੇ ਜਾਂ ਪੰਜ ਜੁਲਾਈ ਤੋਂ ਲੈ ਕੇ ਦਸ ਜੁਲਾਈ ਦੇ ਵਿੱਚ ਵਿੱਚ ਕਈ ਜਿਹੜੇ ਹੈਗੇ ਕੈਂਡੀਡੇਟਸ ਜਿਨ੍ਹਾਂ ਨੇ ਲੇਟ ਜੁਆਇਨ ਕੀਤਾ, ਸੋ ਉਹਨਾਂ ਦਾ ਜਿਹੜਾ ਵੀ ਹੈਗਾ ਪ੍ਰੋਬੇਸ਼ਨ ਕਲੀਅਰ ਹੋ ਜਾਊਗਾ ਜੁਲਾਈ ਦੇ ਵਿੱਚ, ਪੰਜ ਤੋਂ ਦਸ ਜੁਲਾਈ ਦੇ ਵਿੱਚ ਵਿੱਚ ਪ੍ਰੋਬੇਸ਼ਨ ਕਲੀਅਰ ਹੋ ਜਾਊਗਾ। ਸੋ ਉਹਨਾਂ ਨੂੰ ਵੀ ਬਹੁਤ ਵਧੀਆ ਖੁਸ਼ਖਬਰੀ ਵਾਲੀ ਗੱਲ ਹੈ ਕਿ ਤਿੰਨ ਸਾਲ ਉਹਨਾਂ ਦੇ ਵੀ ਪੂਰੇ ਹੋ ਜਾਣਗੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜ਼ਿਆਦਾ ਤਰਜੀਹ ਦਿੱਤੀ ਜਾਊਗੀ ਅਤੇ ਮਤਲਬ ਵੀ ਉਹਨਾਂ ਦੀ ਤਿੰਨ ਸਾਲ ਵਾਲੀ ਜਿਹੜੀ ਹੈਗੀ ਪਾਲਿਸੀ ਉਹਨਾਂ 'ਤੇ ਲਾਗੂ ਨਹੀਂ ਹੋਊਗੀ, ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਹੋ ਜਾਊਗਾ। ਸੋ ਉਹਨਾਂ ਵਾਸਤੇ ਵੀ ਇੱਕ ਬਹੁਤ ਵਧੀਆ ਮੌਕਾ ਹੈ ਕਿ ਉਹ ਵੀ ਇਸ ਜਿਹੜੇ ਦੇ ਵਿੱਚ ਜਿਹੜਾ ਉਹ ਅਪਲਾਈ ਕਰ ਸਕਦੇ ਆ। ਸੋ ਇਸ ਤੋਂ ਇਲਾਵਾ ਇਹ ਵੀ ਸਪਸ਼ਟ ਕੀਤਾ ਗਿਆ ਕਿ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਭਾਵ ਇੱਕ ਅਗਸਤ ਤੋਂ ਬਾਅਦ ਆਮ ਬਦਲੀਆਂ 'ਤੇ ਮੁਕੰਮਲ ਰੋਕ ਹੋਵੇਗੀ। ਇਸ ਉਪਰੰਤ ਬਦਲੀਆਂ ਤੈਨਾਤੀਆਂ ਪਰਸੋਨਲ ਵਿਭਾਗ ਵੱਲੋਂ ਜਾਰੀ ਟਰਾਂਸਫਰ ਪਾਲਿਸੀ ਮਿਤੀ ਤੇਈ ਚਾਰ ਅਠਾਰਾਂ ਦੇ ਵਿੱਚ ਕੀਤੇ ਗਏ ਉਪਬੰਧਾਂ ਅਨੁਸਾਰ ਹੀ ਕੀਤੀਆਂ ਜਾਣਗੀਆਂ। ਜਿਹੜੀਆਂ ਦੋਸਤੋ ਆਮ ਬਦਲੀਆਂ ਨੇ ਉਹ ਇੱਕ ਵਾਰ ਰੋਕ ਦਿੱਤੀਆਂ ਜਾਣਗੀਆਂ, ਪਰ ਇਸ ਤੋਂ ਇਲਾਵਾ ਜਿਵੇਂ ਇਸ ਤਰ੍ਹਾਂ ਕੋਈ ਕਰੋਨੀਕਲ ਡਿਜ਼ੀਜ਼ ਆ ਗਈਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਗਈ ਹੈ ਨਾ, ਜਾਂ ਕੋਈ ਕਿਸੇ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੇਸ ਹੁੰਦੇ, ਐਗਜ਼ੈਂਪਟਡ ਕੇਸ ਹੁੰਦੇ ਆ, ਉਹ ਬਦਲੀਆਂ ਦੇਖੋ ਉਸੇ ਤਰ੍ਹਾਂ ਹੀ ਮਹੀਨਾਵਾਰ ਜਾਂ ਕਦੋਂ ਵੀ ਉਹ ਓਪਨ ਹੀ ਰਹਿੰਦੀਆਂ, ਪਰ ਜਿਹੜੀ ਆਮ ਬਦਲੀਆਂ ਨੇ ਉਹ ਇੱਕ ਅਗਸਤ ਤੋਂ ਬਾਅਦ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣਗੀਆਂ। ਇਹ ਪੱਤਰ ਸਮਰੱਥ ਅਥਾਰਟੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਗਿਆ ਹੈ ਅਤੇ ਇਸ ਦੀ ਕਾਪੀ ਵਧੀਕ ਮੁੱਖ ਸਕੱਤਰ ਪੰਜਾਬ, ਵਿਸ਼ੇਸ਼ ਮੁੱਖ ਸਕੱਤਰ, ਵਧੀਕ ਸਕੱਤਰ ਨੂੰ ਸੂਚਨਾ ਦੇ ਲੋੜੀਂਦੀ ਕਾਰਵਾਈ ਹਿੱਤ ਭੇਜੀਆਂ ਗਈਆਂ ਹਨ। ਇਹ ਕਦਮ ਸਰਕਾਰੀ ਕੰਮਾਂ 'ਚ ਹੋਰ ਪਾਰਦਰਸ਼ਤਾ, ਨਿਯਮਤਾ ਲਿਆਉਣ ਦੇ ਉਦੇਸ਼ ਨਾਲ ਚੁੱਕਿਆ ਗਿਆ। ਸੋ ਦੋਸਤੋ, ਡੇਟ ਯਾਦ ਕਰ ਲਓ। ਹਾਲਾਂਕਿ ਜਿਹੜਾ ਪੋਰਟਲ ਉਹ ਓਪਨ ਕਰ ਦਿੱਤਾ ਗਿਆ, ਪਰ ਅਜੇ ਐਕਟਿਵ ਨਹੀਂ ਹੋਇਆ ਕਿਉਂਕਿ ਉਹਦੀ ਮੇਨਟੇਨੈਂਸ ਚੱਲ ਰਹੀ ਹੈ। ਜਲਦੀ ਹੀ ਜਿਹੜਾ ਉਹ ਪੋਰਟਲ ਓਪਨ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਸੋ ਉਹ ਕਿੰਨਾ ਕਰਮਚਾਰੀਆਂ ਲਈ ਹੋਊਗਾ, ਕਿਹੜੇ ਕਰਮਚਾਰੀ ਜਿਹੜੇ ਉਹਦੇ ਵਿੱਚ ਅਪਲਾਈ ਕਰ ਸਕਦੇ ਆ, ਉਹ ਹਜੇ ਬਾਅਦ ਦੀ ਅਪਡੇਟ ਆਊਗੀ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਕਰਮਚਾਰੀ ਹੈ ਜਿਹਨਾਂ ਪਹਿਲਾਂ ਭਰਤੀਆਂ ਹੋ ਚੁੱਕੀਆਂ, ਜਿਨ੍ਹਾਂ ਦਾ ਪ੍ਰੋਬੇਸ਼ਨ ਵੀ ਕਲੀਅਰ ਹੋ ਚੁੱਕਿਆ, ਹੋ ਸਕਦਾ ਪਹਿਲਾਂ ਉਹਨਾਂ ਨੂੰ ਅਪਲਾਈ ਕਰ ਲਿਆ ਜਾਵੇ, ਜਾਂ ਜਿਹੜੇ ਪ੍ਰੋਬੇਸ਼ਨ ਅੰਡਰ ਨੇ ਜਾਂ ਜਿਨ੍ਹਾਂ ਦਾ ਜੁਲਾਈ ਦੇ ਵਿੱਚ ਜਿਸ ਤਰ੍ਹਾਂ ਛਿਆਹਠ ਪੈਂਤੀ ਦਾ ਪ੍ਰੋਬੇਸ਼ਨ ਕਲੀਅਰ ਹੋਊਗਾ ਜੁਲਾਈ ਦੇ ਵਿੱਚ, ਹੋ ਸਕਦਾ ਉਹਨਾਂ ਨੂੰ ਜੁਲਾਈ ਦੇ ਵਿੱਚ ਜਿਹੜਾ ਉਹ ਮੌਕਾ ਦਿੱਤਾ ਜਾਵੇ। ਪਰ ਇਸ ਬਾਰੇ ਹਜੇ ਦੋਸਤੋ ਸਿਰਫ ਇੰਨੀ ਕੁ ਅਪਡੇਟ ਨਿਕਲ ਕੇ ਆਈ ਹੈ ਕਿ ਛੱਬੀ ਤਰੀਕ ਤੋਂ ਲੈ ਕੇ ਇੱਕ ਸੌਰੀ ਤੇਈ ਤਰੀਕ ਤੋਂ ਲੈ ਕੇ ਇੱਕ ਅਗਸਤ ਤੱਕ ਜਿਹੜੀਆਂ ਉਹ ਬਦਲੀਆਂ ਦਾ ਸਮਾਂ ਦਿੱਤਾ ਗਿਆ ਵਿਭਾਗ ਵੱਲੋਂ। ਸੋ ਇਸ ਸਮੇਂ ਦੇ ਦੌਰਾਨ ਤਕਰੀਬਨ ਮਹੀਨੇ ਤੋਂ ਜਿਹੜਾ ਹੈਗਾ ਪਲੱਸ ਦਾ ਸਮਾਂ ਦਿੱਤਾ ਗਿਆ, ਤੋ ਇਹਦੇ ਵਿੱਚ ਜਿਹੜੀਆਂ ਬਦਲੀਆਂ ਹੋਣਗੀਆਂ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਸਾਰੇ ਹੀ ਭੈਣ ਭਰਾਵਾਂ ਨਾਲ, ਖਾਸ ਕਰ ਅਧਿਆਪਕ ਵਰਗ ਦੇ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਲੰਮੇ ਸਮੇਂ ਤੋਂ ਬਦਲੀਆਂ ਦੀ ਉਡੀਕ ਕਰ ਰਹੇ, ਕਿਉਂਕਿ ਆਪਾਂ ਨੂੰ ਪਤਾ ਵੀ ਬਹੁਤ ਸਾਰੇ ਚਾਹੇ ਸੈਂਤੀ ਜ਼ੀਰੋ ਚਾਰ ਦੇ ਹੋਣ, ਤੇਈ ਬਾਨਵੇਂ ਦੇ ਹੋਣ ਜਾਂ ਛਿਆਹਠ ਪੈਂਤੀ ਦੇ, ਦੇਖੋ ਕਾਫੀ ਕਰਮਚਾਰੀ ਨੇ। ਬਸ ਇੱਕ ਇਹ ਜਿਹੜੇ ਉਣਾਹਠ ਚੁਰਾਨਵੇਂ ਕੈਂਡੀਡੇਟਸ ਹੈ ਉਹਨਾਂ ਨੂੰ ਜਿਹੜਾ ਇਹਦਾ ਬੈਨੀਫਿਟ ਜ਼ਰੂਰ ਮਿਲ ਗਿਆ, ਕਿਉਂਕਿ ਉਣਾਹਠ ਚੁਰਾਨਵੇਂ ਨੂੰ ਲੋਕਲ ਸਟੇਸ਼ਨ ਜਿਹੜੇ ਉਹ ਦੇ ਦਿੱਤੇ ਗਏ। ਕਿਤੇ ਨਾ ਕਿਤੇ ਛਿਆਹਠ ਪੈਂਤੀ ਕੈਂਡੀਡੇਟਸ ਵਿੱਚ ਇਹ ਰੋਸ ਦੇਖਣ ਨੂੰ ਜ਼ਰੂਰ ਮਿਲਿਆ, ਕਿਉਂਕਿ ਤੇਈ ਚੌਂਹਠ ਨੂੰ ਸਟੇਸ਼ਨ ਜਿਹੜੇ ਉਹ ਬਾਰਡਰ ਦੇ ਦਿੱਤੇ ਗਏ, ਪਰ ਉਣਾਹਠ ਚੁਰਾਨਵੇਂ ਨੂੰ ਜਿਹੜੇ ਲੋਕਲ ਸਟੇਸ਼ਨ ਦੇ ਦਿੱਤੇ ਗਏ, ਜਦਕਿ ਛਿਆਹਠ ਪੈਂਤੀ ਨੂੰ ਇਸ ਬਾਰੇ ਮੌਕਾ ਨਹੀਂ ਮਿਲਿਆ, ਠੀਕ ਹੈ ਜੀ। ਤੋ ਕਿਤੇ ਨਾ ਕਿਤੇ ਜਿਹੜੀਆਂ ਸੀਟਾਂ ਸੀਗੀਆਂ ਜੀ ਛਿਆਹਠ ਪੈਂਤੀ ਡਿਜ਼ਰਵ ਕਰਦੇ ਸੀ, ਉਹ ਬਾਰਡਰ 'ਤੇ ਤਿੰਨ ਸਾਲ ਬੈਠਿਆਂ ਨੂੰ ਹੋ ਗਏ ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਡਿਜ਼ਰਵ ਕਰਦੇ ਸੀ ਵੀ ਸ਼ਾਇਦ ਪਹਿਲਾਂ ਉਹਨਾਂ ਨੂੰ ਲੋਕਲ ਸਟੇਸ਼ਨ ਨਹੀਂ ਦੇਣੇ ਸੀ, ਜਾਂ ਜੇ ਉਹਨਾਂ ਨੂੰ ਲੋਕਲ ਸਟੇਸ਼ਨ ਦੇਣੇ ਸੀ ਤਾਂ ਪਹਿਲਾਂ ਛਿਆਹਠ ਪੈਂਤੀ ਨੂੰ ਬਦਲੀ ਦਾ ਮੌਕਾ ਦਿੱਤਾ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਖਿੱਚੋਤਾਣੀ ਚੱਲਦੀ ਹੀ ਰਹਿੰਦੀ ਹੈ। ਵਿਭਾਗ ਨੇ ਦੇਖੋ ਆਪਣੇ ਅਨੁਸਾਰ ਕੰਮ ਕਰਨਾ, ਪਰ ਯੂਨੀਅਨ ਵਾਲੇ ਜ਼ਰੂਰ ਇਸ ਤਰ੍ਹਾਂ ਦਾ ਜਿਹੜੇ ਮੁੱਦੇ ਹੁੰਦੇ ਆ ਉਹ ਉਠਾਉਂਦੇ ਰਹਿੰਦੇ ਆ। ਸੋ ਯੂਨੀਅਨ ਦਾ ਸਾਥ ਦਿਆ ਕਰੋ। ਸੋ ਖਾਸ ਕਰ ਆਪਾਂ ਵੈਸੇ ਗੱਲ ਕਰਨੀ ਸੀਗੀ, ਉਹ ਕਿਸੇ ਹੋਰ ਵੀਡੀਓ 'ਚ ਕੋਸ਼ਿਸ਼ ਕਰਾਂਗੇ, ਨਵੀਂ ਵੀਡੀਓ ਬਣਾਵਾਂਗੇ, ਕਿਉਂਕਿ ਆਪਾਂ ਦੇਖੋ ਇੱਕ ਵੀਡੀਓ ਸਾਂਝੀ ਕੀਤੀ ਤੁਹਾਡੇ ਨਾਲ ਕਿ ਸੱਤਵਾਂ ਪੇ ਕਮਿਸ਼ਨ ਲਾਗੂ ਹੋ ਗਿਆ। ਸੋ ਸੱਤਵਾਂ ਪੇ ਕਮਿਸ਼ਨ ਲਾਗੂ ਹੋਣ ਦੇ ਨਾਲ ਬਹੁਤ ਸਾਰੇ ਜਿਹੜੇ ਹੈਗੇ ਅਧਿਕਾਰੀਆਂ ਦੇ ਮਨਾਂ ਦੇ ਵਿੱਚ ਡਰ ਹੋ ਗਿਆ, ਖਾਸ ਕਰ ਸੈਂਤੀ ਜ਼ੀਰੋ ਚਾਰ ਦੇ। ਸੋ ਇਸ ਦੇ ਸੰਬੰਧ ਦੇ ਵਿੱਚ ਜ਼ਰੂਰ ਤੁਹਾਨੂੰ ਇੱਕ ਦਸ ਤਰੀਕ ਨੂੰ, ਦਸ ਜੂਨ ਨੂੰ ਧਰਨਾ ਲੱਗ ਰਿਹਾ ਦੋਸਤੋ ਲੁਧਿਆਣੇ ਦੇ ਵਿੱਚ, ਵੇਰਕਾ ਮਿਲਕ ਪਲਾਂਟ ਲੁਧਿਆਣੇ ਦੇ ਵਿੱਚ। ਸੋ ਉੱਥੇ ਵੱਧ ਤੋਂ ਵੱਧ ਪਹੁੰਚਣਾ, ਚਾਹੇ ਤੁਸੀਂ ਪਟੀਸ਼ਨਰ ਹੋ, ਨਾਨ ਪਟੀਸ਼ਨਰ ਹੋ, ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੇ ਜਿਹੜਾ ਤੁਸੀਂ ਸੈਂਤੀ ਜ਼ੀਰੋ ਚਾਰ, ਛਿਆਹਠ ਪੈਂਤੀ, ਤੇਈ ਬਾਨਵੇਂ ਹਰ ਇੱਕ ਭਰਤੀ ਦੀ ਕਿਸੇ ਵੀ ਭਰਤੀ ਵਿੱਚ ਆਉਂਦੇ ਹੋ, ਤੁਹਾਨੂੰ ਦਸ ਜੂਨ ਨੂੰ ਜ਼ਰੂਰ ਪਹੁੰਚਣਾ ਚਾਹੀਦਾ, ਕਿਉਂਕਿ ਆਖਰੀ ਮੌਕਾ ਹੈ ਜਦੋਂ ਤੁਸੀਂ ਆਪਣਾ ਜਿਹੜਾ ਹੈਗਾ ਹੱਕ ਲੈ ਸਕਦੇ ਹੋ। ਇਸ ਤੋਂ ਬਾਅਦ ਸੱਤਵਾਂ ਪੇ ਕਮਿਸ਼ਨ ਲਾਗੂ ਕਰ ਦਿੱਤਾ ਜਾਊਗਾ, ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਹੈ ਜੀ। ਸੋ ਇਹ ਵੀਡੀਓ ਆਪਾਂ ਬਕਾਇਦਾ ਅਲੱਗ ਤੋਂ ਇੱਕ ਵੀਡੀਓ ਬਣਾਵਾਂਗੇ। ਸੋ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ ਆਪਾਂ, ਸਿਰਫ ਇੰਨੀ ਕੁ ਜਾਣਕਾਰੀ ਸੀ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।